ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ ਪਿੰਡ ਗੋਬਿੰਦਪੁਰਾ, ਤਹਿਸੀਲ ਨਥਾਣਾ ਤੇ ਜ਼ਿਲ੍ਹਾ ਬਠਿੰਡਾ। ਚਾਰ ਗਾਵਾਂ ਦਿਖਾਵਾਂਗੇ। ਇੱਕ ਤਾਂ ਦਿਖਾਵਾਂਗੇ ਤੋਕੜ ਗਾਂ, ਦੁੱਧ ਚੰਗਾ ready ਦਾ, ਤੇ ਦੋ ਤਾਜ਼ੀਆਂ ਸੂਈਆਂ ਨੇ ਤਿਆਰ ਦੁੱਧ ਵਾਲੀਆਂ, ਤੇ ਇੱਕ ਹੈਗੀ ਆ ਗੱਭਣ। ਬਾਕੀ ਗੱਲਬਾਤ ਬਾਈ ਨਾਲ ਕਰਾ ਦੂੰਗਾ, ਕੱਲੀ ਕੱਲੀ ਖੋਲ ਕੇ ਦਿਖਾ ਦਾਂਗੇ, ਤੇ ਜਿਹੜਾ ਰੇਟ ਆ, ਰੇਟ ਸਾਰੀਆਂ ਦਾ ਵੀਡੀਓ 'ਚ ਹੀ ਕਰਾ ਦਾਂਗੇ। ਆਜੋ ਜੀ। ਹਾਂਜੀ, ਨਾਮ ਤੇ ਐਡਰੈਸ ਦੱਸ ਦਿਓ ਬਾਈ।
ਨਾਮ ਬਾਈ ਆਪਣਾ ਬਲਵਿੰਦਰ ਸਿੰਘ, ਬਿੱਟੂ ਕਹਿ ਦਿੰਦੇ ਆ।
ਠੀਕ ਹੈ ਜੀ।
ਪਿੰਡ ਗੋਬਿੰਦਪੁਰਾ, ਜ਼ਿਲ੍ਹਾ ਬਠਿੰਡਾ।
ਜ਼ਿਲ੍ਹਾ ਬਠਿੰਡਾ।
ਹਾਂਜੀ ਬਾਈ।
ਇਹ ਚਾਰੇ ਗਾਵਾਂ ਆਪਾਂ ਮੰਨ ਲਾ ਵੀ ਤਿੰਨ ਸੂਈਆਂ ਨੇ ਤੇ ਇੱਕ ਗੱਭਣ ਹਨਾ।
ਤਿੰਨ ਸੂਈਆਂ ਵੀਆਂ ਬਾਈ, ਇੱਕ ਗੱਭਣ।
ਆ ਨੰਬਰ ਵੀ ਬੋਲ ਦੇ ਬਾਈ।
ਨੰਬਰ ਆਪਣਾ ਬਾਈ 7986286471।
ਇੱਕ ਨੰਬਰ ਤੋਂ ਕਰ ਲਈਏ ਸ਼ੁਰੂ।
ਹਾਂਜੀ ਬਾਈ।
ਤੋਰ ਬਾਈ ਖੋਲ ਕੇ। ਸੂਆ ਕਿਹੜਾ ਦਾ?
ਪਹਿਲਾ ਸੂਆ ਬਾਈ, ਹਫਤੇ ਦੀ ਸੂਈ ਆ, ਮਗਰ ਇਹਦੇ ਵੱਛੀ ਆ।
ਨਾਲ ਫੀਮੇਲ ਗਾਵ ਆ।
ਹਾਂ, ਦੁੱਧ ਹੈਗਾ 21 ਕਿਲੋ ਤਿਆਰੀ ਦਾ।
ਸੂਆ ਪਹਿਲਾ ਤੇ ਦੰਦਾਂ 'ਚ ਕਿਵੇਂ ਆ?
ਚੌਗੀ ਆ ਬਾਈ ਦੰਦਾਂ ਜਮਾ ਓਰੀਜਨਲ
ਓਰੀਜਨਲ ਆ। ਦੰਦਾਂ 'ਚ ਹੈਗੀ ਆ ਚਾਰ ਦੰਦ ਤੇ ਕੰਪਨੀ ਇਹਦੀ ਹੈਗੀ ਆ HF ਤਕਰੀਬਨ ਤਿੰਨ ਬੈੜਾਂ ਦੀ। ਦੰਦਾਂ 'ਚ ਆ ਗਈ ਚਾਰ ਦੰਦ, ਪਹਿਲਾ ਸੂਆ, ਹਫਤੇ ਦੇ ਏੜ ਗੇੜ ਬਾਈ ਕਹਿੰਦਾ ਸੂਈ ਆ, ਤੇ ਨਾਲ ਇਹਦੇ ਹੈਗੀ ਆ ਵੱਛੀ, ਤੇ ਦੁੱਧ ਇਹਦੇ ਕੋਲੇ ਹਾਜ਼ਰ ਹੈਗਾ ਇਸ ਟਾਈਮ ਆ 21 ਕਿਲੋ। ਉਹ ਤੁਸੀਂ ਡੰਗ ਦੋ ਡੰਗ ਚੋ ਕੇ ਬਾਈ ਕੋਲੋਂ ਤਸੱਲੀ ਕਰਕੇ ਲਿਜਾ ਸਕਦੇ ਹੋ। ਚਬਾਈ ਦੀ ਕਿਵੇਂ ਬਾਈ ਇਹ?
ਚਵਾਈ ਦੀ ਬਿਲਕੁਲ ਫੋਕੀ ਆ ਬਾਈ।
21 ਹੈਗਾ ਇਸ ਟਾਈਮ ਤਿਆਰ?
ਜਮਾ ਤਿਆਰ ਆ, ਪਲੱਸ ਹੋਊ ਬਾਈ, ਘੱਟ ਨਹੀਂ ਹੋਣਾ।
ਆ ਇੱਕ ਗੱਲ ਹੋਰ ਦੱਸ ਦਣਾ, ਸਮਾਂ ਵੀਡੀਓ ਬਣਾਉਣ ਦਾ ਤਕਰੀਬਨ 2-3 ਵਜੇ ਦਾ ਟਾਈਮ ਆ, ਉਹ ਹਿਸਾਬ ਨਾਲ ਜੱਜਮੈਂਟ ਕਰ ਲਿਓ, ਕਿਉਂਕਿ ਇਹਨਾਂ ਦੀ ਚਬਾਈ ਆ ਜਿਹੜੀ ਤਕਰੀਬਨ ਚਬਾਈ ਦਾ ਕਾਫੀ ਟਾਈਮ ਇਹਨਾਂ ਦਾ ਪੈਂਡਿੰਗ ਆ, ਤੇ ਚਬਾਈ ਦੀ ਹੈਗੀ ਆ ਬਾਈ ਕਹਿੰਦਾ 100 ਦੀ 100, ਥਣ ਵੀ ਕੱਲਾ ਕੱਲਾ ਲੱਗਿਆ ਤੇ ਲੱਗਿਆ ਵੀ ਫੁੱਲ ਗੈਪ ਤੀ ਆ। ਨਾਲ ਵੀ ਇਹਦੇ ਵੱਛੀ ਆ ਤੇ ਆਪ ਵੀ ਵੱਛੀਆਂ 'ਚ ਹੀ ਆ ਗਈ, ਦੰਦਾਂ 'ਚ ਆ ਗਈ ਓਰੀਜਨਲ ਚਾਰ ਦੰਦ। ਤੇ ਪੀਕ ਲੈਵਲ ਤੇ ਕਿੰਨਾ ਕੁ ਦੁੱਧ ਪਾ ਦੂ ਬਾਈ ਇਹ?
25 ਪਲੱਸ ਚੱਲੂ ਬਾਈ।
25 ਤੋਂ ਬਾਹਰੇ। ਸੂਆ ਪਹਿਲਾ ਆ, ਸੂਆ ਇਹਦਾ ਪਹਿਲਾ ਆ ਗਿਆ।
ਹਾਂ, 25 ਦੀ ਗਾਰੰਟੀ, ਸੂਆ ਪਹਿਲਾ ਬਾਈ।
ਬਾਕੀ ਇੱਥੇ ਤੋਂ ਫੇਸ ਕੁਆਲਿਟੀ ਕਰ ਸਕਦੇ ਹੋ ਚੈੱਕ। ਦੰਦਾਂ 'ਚ ਚਾਰ ਦੰਦ, 21 ਕਿਲੋ ਦੁੱਧ ਇਹਦੇ ਕੋਲੇ ਹੈਗਾ ਇਸ ਟਾਈਮ ਹਾਜ਼ਰ, ਤੇ ਨਾਲ ਇਹਦੇ ਮਿਲੂਗੀ ਤੁਹਾਨੂੰ ਵੱਛੀ। ਪੈਸੇ ਕਿੰਨੇ ਲਵਾਂਗੇ ਇਹਦੇ ਬਾਈ?
ਇਹਦਾ ਬਾਈ ਮੁੱਲ 80,000।
ਮੁੱਲ 80,000, ਕਿੰਨੇ ਕੁ ਦੀ ਹੋ ਜੂਗੀ ਇਹ?
2000 ਛੋਟ ਕਰ ਦਾਂਗੇ ਬਾਈ।
70 ਦੀ ਦੇ ਦਾਂਗੇ।
ਹਾਂ ਬਾਈ।
ਹਾਂ, ਬਾਕੀ ਜੇ ਕਿਸੇ ਨੇ ਜੋੜਾ ਲੈਣਾ ਹੋਇਆ ਜਾਂ ਤਿੰਨ ਇਕੱਠੀਆਂ ਲੈਣੀਆਂ ਹੋਈਆਂ ਤਾਂ ਉਹ 'ਚ ਡਿਸਕਾਊਂਟ ਹੋ ਜੂਗਾ।
ਉਹ 100 ਕਿਲੋਮੀਟਰ ਤੱਕ ਪਹੁੰਚ ਫ੍ਰੀ ਕਰ ਦਾਂਗੇ ਬਾਈ।
ਉਹਦੇ 'ਚ ਪਹੁੰਚ ਹੋ ਜੂ। ਜੇ ਕਿਸੇ ਸੱਜਣ ਨੇ ਮਾੜਾ ਮੋਟਾ ਡਿਸਕਾਊਂਟ ਕਰਾਉਣਾ ਤਾਂ ਬਾਈ ਕਹਿੰਦਾ ਥੋੜਾ ਬਹੁਤਾ ਹੋ ਜੂਗਾ, ਵੀ ਜ਼ਿਆਦਾ ਅੰਤਰ ਨਹੀਂ। ਰੇਟ ਨੇ ਜਿਹੜੇ ਰੇਟ ਤਕਰੀਬਨ ਫਿਕਸ ਦੇ ਏੜ ਗੇੜ ਜੀ ਕਰਾਉਂਗਾ ਮੈਂ।
ਫਿਕਸ ਰੇਟ ਆ ਬਾਈ, ਇਹ 'ਚੋਂ ਛੋਟ ਛੱਪਾ ਮਾੜਾ ਮੋਟਾ ਹੀ ਹੋਊਗਾ ਬਸ 100-200।
ਆ ਰੇਟ ਫਿਕਸ ਦੇ ਏੜ ਗੇੜੀ ਨੇ, ਕਿਉਂਕਿ ਇਹ ਪਸ਼ੂ ਨੇ ਜਿਹੜੇ ਤਿਆਰ ਦੁੱਧ ਵਾਲੇ ਨੇ, ਜਿਵੇਂ ਭਰਾ ਕਈ ਕਹਿੰਦੇ ਨੇ ਵੀ ਆਪਾਂ ਤਿਆਰ ਦੁੱਧ ਵਾਲੇ ਲੈਣੇ ਆ।
ਬਾਕੀ ਮਗਰ ਵੀ ਵੱਛੀ ਆ ਬਾਈ ਇਹਦੇ।
ਆ ਨਾਲ ਇਹਦੇ ਵੱਛੀ ਆ ਗਈ ਤੇ 21 ਕਿਲੋ ਦੁੱਧ ਬਾਈ ਕਹਿੰਦਾ ਇਹਦੇ ਕੋਲੇ ਹਾਜ਼ਰ ਆ। ਪੀਕ ਲੈਵਲ ਤੇ ਇਹ 25 ਦੇ ਏੜ ਗੇੜ ਪਾ ਦੂਗੀ। ਤੇ ਹੁਣ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ 2 ਨੰਬਰ ਵਾਲੀ ਵੈੜ। ਇਹਦਾ ਸੂਆ ਕਿਹੜਾ ਬਾਈ?
ਇਹਦਾ ਦੂਜਾ ਸੂਆ ਬਾਈ।
ਇਹਦਾ ਪਹਿਲਣ ਦਾ ਕਿੰਨਾ ਕੁ ਦੁੱਧ ਰਿਹਾ?
ਇਹਦਾ ਪਹਿਲਣ ਦਾ ਬਾਈ 25 ਕਿਲੋ ਦੱਸਿਆ ਮਾਲਕਾਂ ਨੇ, ਤੇ ਆਪਾਂ 25 ਦੀ ਗਾਰੰਟੀ ਲੈ ਲਾਂਗੇ ਐਤਕੀ, ਦੁੱਧ ਪਲੱਸ ਚੱਲੂ 25 ਤੋਂ।
ਠੀਕ ਆ ਗੱਲ, 25 ਤੋਂ ਬਾਹਰ ਹੀ ਚੱਲੂ।
ਹਾਂ,
ਤੋਰ ਦੇ ਖੋਲ ਕੇ। ਦਿਨ ਕਿੰਨੇ ਕੁ ਕੱਢੂਗੀ ਇਹ?
ਦਿਨ ਬਾਈ ਹਜੇ ਲੈ ਜੂਗੀ 6-7 ਦਿਨ, ਹਫਤੇ ਦੇ ਕਰੀਬ ਹੋਊ।
ਇੱਕ ਗੱਲ ਦੱਸ ਦੇਣਾ ਤੁਹਾਨੂੰ, ਵੈੜਾਂ ਆ ਗਈਆਂ ਸਾਰੀਆਂ ਵੱਡੀਆਂ ਕੱਦ ਕਾਠ ਵਾਲੀਆਂ, ਛੋਟੀ ਨਹੀਂ ਹੈਗੀ ਕੋਈ ਵੀ। ਉਹ ਚੀਜ਼ ਦੀ ਦਿੱਕਤ ਨਾ ਮੰਨਿਓ, ਕਿਉਂਕਿ ਅਡਰ ਕੁਆਲਿਟੀ ਵੀ ਕਰ ਸਕਦੇ ਹੋ ਇਹਦੀ ਚੈੱਕ ਇੱਥੋਂ। ਤੇ ਬਾਕੀ ਥਣ ਜਿਹੜਾ ਥਣ ਇਹਨੂੰ ਲੱਗਿਆ ਮੱਝਾਂ ਨਾਲ ਦਾ ਹੀ।
ਇੱਕ ਹਫ਼ਤੇ ਦਾ ਏੜ ਗੇੜ ਬਾਈ ਕਹਿੰਦਾ ਇਹਦਾ ਪੈਂਡਿੰਗ ਆ ਤੇ ਪਹਿਲਣ ਦਾ ਰਿਕਾਰਡ ਇਹਦਾ ਹੈਗਾ 25 ਕਿਲੋ ਦਾ। 25 ਦੀ ਇਹ ਬਾਈ ਕਹਿੰਦਾ ਆਪਾਂ ਗਾਰੰਟੀ ਦੇ ਦਾਂਗੇ, ਦੁੱਧ ਹੋ ਸਕਦਾ ਇਸ ਵਾਰੀ ਵੱਧ ਹੀ ਪਾ ਦੇ। ਸੂਆ ਆ ਗਈ ਦੂਜਾ ਤੇ ਬਾਡੀ ਇਹਦੀ ਆ ਗਈ ਮੱਝਾਂ ਨਾਲ ਦੀ, ਕੱਦ ਵੀ ਫੁੱਲ ਵੱਡਾ ਤੇ ਲੰਬੀ ਵੀ ਫੁੱਲ ਆ ਗਈ ਪੂਰੀ। ਚੁਆਈ ਦੀ ਹੈਗੀ ਬਾਈ 100 ਦੀ 100 ਜਮਾ?
100 ਨੰਬਰ ਹੀ ਬਾਈ ਜਮਾ।
ਆ ਤੇ ਬਾਕੀ ਇਹਦੇ ਥਣ ਦਾ ਸਾਈਜ਼ ਵੀ ਦੱਸਦਾ ਤੁਹਾਨੂੰ ਵੀ ਚਵਾਈ ਦੀ ਬੈੜ ਚੰਗੀ ਆ ਤੇ ਮੱਝਾਂ ਨਾਲ ਦੀ ਥਣ ਆ ਗਿਆ ਤੇ ਲੱਗਿਆ ਫੁੱਲ ਗੈਪ ਤੇ ਆ। ਤੇ ਜਵਾ ਕੇ ਚੋਲੇ ਇਹਨੂੰ 7-8 ਸਾਲ ਦਾ, ਇੰਨੀ ਫੋਕੀ ਚਵਾਈ ਹੋਊਗੀ ਇਹਦੀ। ਇਹ ਕੱਢੂਗੀ ਬਾਈ ਪੂਰਾ ਇੱਕ ਹਫ਼ਤਾ ਪੈਂਡਿੰਗ ਹੈ ਇਹਦਾ। ਇਹਦੇ ਪੈਸੇ ਕਿੰਨੇ ਲਵਾਂਗੇ ਬਾਈ?
ਇਹਦਾ ਹੀ ਬਾਈ 80,000 ਆ ਮੁੱਲ।
ਇਹਦਾ ਵੀ 80 ਦੇ ਕਿੰਨੇ ਦੀ ਹੋ ਜੂ ਇਹ?
ਬਸ ਛੋੜ ਛੱਪਾ ਕਰਦੇ ਆ ਬਾਈ ਵਿੱਚੋਂ।
ਇਹ ਹੋ ਜੂ 78 ਦੀ ਇਹ ਵੀ।
78 ਦੀ ਦੇ ਦਾਂਗੇ ਚੱਲ ਬਾਈ।
ਹਾਂ, ਤੇ ਬਾਕੀ ਜੋੜੇ ਦੀ 100 ਮੀਲ ਪਹੁੰਚ ਹੋ ਜੂਗੀ।
ਹਾਂਜੀ ਬਾਈ।
ਹਾਂ, ਇਹਦਾ ਇਹ ਵੀ ਹੋਊਗੀ 78 ਦੀ, 2 ਨੰਬਰ ਵਾਲੀ ਆ। ਸੰਪਰਕ ਬਾਈ ਨਾਲ ਨੰਬਰ ਮੁਤਾਬਕ ਕਰ ਲਿਓ। ਇਹ ਆ ਗਈ ਗੱਬਣ, ਸੂਆ ਦੂਜਾ।
ਫੁੱਲ ਵੱਡੀ ਆ ਬਾਈ ਬੈੜ।
ਇਹਦਾ ਕਿਹੜਾ ਸੂਆ ਬਾਈ 3 ਨੰਬਰ ਵਾਲੀ ਦਾ?
ਇਹਦਾ ਪਹਿਲਾ ਸੂਆ ਬਾਈ।
ਇਹਦੇ ਨਾਲ ਬੱਚਾ ਕੀ ਆ?
ਇਹਦੇ ਨਾਲ ਬੱਚਾ ਬਾਈ, ਮੇਲ ਕਾਫ।
ਮੇਲ ਕਾਫ। ਤੋਰੀ ਖੋਲ ਕੇ ਇਹਨੂੰ ਵੀ। ਇਹ ਵੀ HF ਚ ਆ ਗਈ ਹੈ ਨਾ?
ਹਾਂ ਬਾਈ।
ਉਹ ਅਡਰ ਫਿਕਸ ਰੱਖਦੀ ਆ ਜਮਾ।
ਜਮਾ ਫਿਕਸ ਬਾਈ, ਪੂਰੇ ਚੌੜੇ ਲੇਵੇ ਦੀ ਆ ਮੂਹਰੋਂ ਅਗਾੜੀ ਦੇ ਬਾਈ।
ਕਿੰਨੇ ਕੁ ਦਿਨ ਦਾ ਸੂਆ ਇਹਦਾ?
ਇਹਦਾ 15 ਦਿਨਾਂ ਦਾ ਸੂਆ ਬਾਈ।
ਦੁੱਧ ਹਾਜ਼ਰ ਕਿੰਨਾ ਕਾ ਇਸ ਟਾਈਮ?
ਦੁੱਧ 21 ਕਿਲੋ ਆ ਬਾਈ ਤਿਆਰ।
ਇਹਦੇ ਕੋਲ ਵੀ?
ਦੁੱਧ ਤਾਂ 24 ਕਿਲੋ ਸੀ, ਇਹ ਥੱਲੇ ਭਲਾਂ ਵਾਲੇ ਟੀਕੇ ਲਾਤੇ ਬਾਈ ਇਹਦੇ, ਤਾਂ ਕਰਕੇ ਘਟ ਗਈ ਦੁੱਧ।
ਠੀਕ ਹੈ ਗੱਲ। ਇਸ ਟਾਈਮ ਹੈਗਾ 21?
ਖੁੱਲਾ ਤਿਆਰ ਆ ਬਾਈ।
ਡੰਗ ਦੋ ਡੰਗ।
ਮੈਂ ਨਾ ਚਾਰ ਟਾਈਮ ਤਸੱਲੀ ਕਰ ਲਈ ਬਾਈ ਕੋਈ।
ਆ ਦੁੱਧ ਬਾਈ ਕਹਿੰਦਾ ਇਹਦੇ ਕੋਲ ਇਸ ਟਾਈਮ 21 ਕਿਲੋ ਹਾਜ਼ਰ ਆ। ਸੂਆ ਇਹਦਾ ਵੀ ਪਹਿਲਾ ਤੇ 1 ਨੰਬਰ ਵਾਲੀ ਆ ਜਿਹੜੀ ਉਹਦੇ ਕੋਲ ਵੀ 21 ਆ, ਸੂਆ ਉਹਦਾ ਵੀ ਪਹਿਲਾਂ ਹੀ ਆ ਗਿਆ। ਉਹ ਵੱਛੀ ਵੀ ਚਾਰ ਦੰਦ ਆ ਗਈ ਤੇ ਬਾਕੀ ਅਡਰ ਕੁਆਲਿਟੀ ਕਰ ਸਕਦੇ ਹੋ ਚੈੱਕ। ਇਹਦੇ ਨਾਲ ਆ ਗਿਆ ਮੇਲ ਕਾਫ। ਸੂਆ ਇਹਦਾ ਕਿੰਨੇ ਦਿਨ ਦੱਸਿਆ ਜੀ?
ਸੂਆ ਹੈਗਾ ਬਾਈ ਇਹਦਾ 14-15 ਦਿਨਾਂ ਦਾ।
14-15 ਦਿਨ ਡੇਢ ਗੇੜ। ਤੇ ਆ ਗਈ ਬਾਡੀ ਵਾਲੀ ਬੈੜ, ਬਿਲਕੁਲ ਨਵੇਂ ਹਾਣ ਚ ਹੀ ਆ ਗਈ, ਆ ਗਈ HF ਚ। ਚਬਾਈ ਦੀ ਕਿਵੇਂ ਆ ਇਹ?
ਚਵਾਈ ਦੀ ਬਿਲਕੁਲ ਫੋਕੀ ਆ ਬਾਈ।
ਹੈਗੀ 100 ਦੀ 100 ਜਮਾ?
100 ਨੰਬਰ ਹੀ ਹੈ ਜਮਾ।
ਇਹਦੇ ਪੈਸੇ ਕਿੰਨੇ ਲਵਾਂਗੇ?
ਇਹਦਾ ਵੀ ਮੁੱਲ ਬਾਈ 80,000।
ਇੱਕੋ ਜਿਹੀ ਕਿਵੇਂ ਕਰ ਰੱਖਿਆ ਸਾਰੀਆਂ ਦਾ?
ਬਾ ਇੱਕੋ ਜਿਹੇ ਰੇਟ 'ਚ ਹੀ ਆਈਆਂ ਹੋਈਆਂ ਬਾਈ, ਜਾਇਜ਼ ਜਿਹੇ ਭਾਅ ਨਾਲ ਦੇ ਦਾਂਗੇ।
ਠੀਕ ਹੈ ਗੱਲ। ਕਸਮ ਤਾਂ ਨਹੀਂ ਖਾ ਰੱਖੀ ਵੀ ਇੱਕੋ ਰੇਟ 'ਚ ਵੇਚਣੀ ਆ?
ਨਾ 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 ਬਾਈ, ਚੀਜ਼ ਅਸਲ ਆ।
ਠੀਕ ਹੈ ਗੱਲ। ਤਾਂ ਉਹ ਵੱਛੀ ਬਾਡੀ ਦੀ ਚੰਗੀ ਆ, ਬਿਲਕੁਲ ਨਵੇਂ ਹਾਣ ਚ ਹੀ ਆ ਤੇ ਬਾਕੀ ਉੱਤੋਂ ਸਟੇਟ ਆ ਗਈ ਤੇ ਲੈਗ ਸਕੋਰ ਦੀ ਵੀ ਮਜ਼ਬੂਤ ਆ ਗਈ। ਤੇ ਐ ਮੰਨ ਲਓ ਵੀ ਗਰਮੀ ਗੁਰਮੀ ਝੱਲਣ ਵਾਲੀਆਂ ਬੈੜਾਂ ਆ ਗਈਆਂ ਹਨਾ ਬਾਈ?
ਹਾਂ ਬਾਈ।
ਆ ਗਰਮੀ ਵੀ ਚੰਗੀ ਚੱਲੂ ਤੇ ਬਾਕੀ ਇੱਥੋਂ ਇਹਦਾ ਬਾਡੀ ਸਟਰਕਚਰ ਚੈੱਕ ਕਰ ਸਕਦੇ ਹੋ, ਫੇਸ ਕੁਆਲਿਟੀ ਤੇ ਆਪੇ ਦੱਸਦੀ ਆ ਵੀ ਸੂਆ ਇਹਦਾ ਕਨਫਰਮ ਪਹਿਲੇ ਹੀ ਸੂਏ 'ਚ ਹੀ ਆ।
ਫੁੱਲ ਵੱਡੀ ਆ ਬਾਈ।
ਤੇ ਬਾਕੀ ਅੱਗੇ ਬਰੀਡਿੰਗ ਵੀ ਆਪਾਂ ਚੰਗੀ ਕਰ ਸਕਦੇ ਆ, ਕਿਉਂਕਿ ਇੱਕ ਤਾਂ ਹੁੰਦਾ ਵੀ ਦੁੱਧ ਇੰਨਾ ਦੇ ਦੂਗੀ। ਇਹਨਾਂ ਕੋਲੇ ਬਾਈ ਹਾਜ਼ਰ ਆ ਹਨਾ?
ਇੱਕ ਤਿਆਰ ਆ ਬਾਈ, ਹਾਜ਼ਰ ਆ ਬਾਈ।
ਹਾਂ, ਇਹਨਾਂ ਕੋਲੇ ਹਾਜ਼ਰ ਦੁੱਧ ਆ। ਜਿਵੇਂ ਆਪਣੇ ਭਰਾਵਾਂ ਦੀ ਡਿਮਾਂਡ ਹੁੰਦੀ ਆ ਵੀ ਹਾਜ਼ਰ ਦੁੱਧ ਵਾਲਾ ਜਾਨਵਰ ਲੈਣਾ, ਇਹ ਹਾਜ਼ਰ ਦੁੱਧ ਵਾਲੇ ਪਸ਼ੂ ਦਿਖਾਊਂਗਾ ਤੁਹਾਨੂੰ। ਇੱਕ ਦਿਖਾਊਂਗਾ ਇਦੂ ਬਾਅਦ ਤੋਕੜ। ਇਹਦਾ ਰੇਟ ਕੀ ਹੋ ਜੂ ਫਿਕਸ ਜਾ?
ਇਹਦਾ ਬਾਈ 1000 ਛੋਟ ਕਰ ਦਾਂਗੇ ਵਿੱਚੋਂ।
80 ਚ?
ਹਾਂ।
ਠੀਕ ਆ ਗੱਲ। ਇਹ ਆ ਗਈ 3 ਨੰਬਰ ਤੇ ਆ 4 ਨੰਬਰ ਵਾਲੀ।
ਇਹਨੂੰ ਬਾਈ ਸੂਈ ਨੂੰ ਮਾਲਕਾਂ ਤੋਂ ਜਿਹਨਾਂ ਤੋਂ ਲਈ ਆ, ਉਹਨਾਂ ਨੇ ਤਾਂ ਆਖਿਆ 2 ਮਹੀਨੇ ਸੂਈ ਨੂੰ ਹੋ ਗਏ ਤੇ 2 ਮਾਰਚ ਦਾ ਇਹਦੇ ਟੀਕਾ ਭਰਾਇਆ, 2 ਫਰਵਰੀ ਦਾ ਟੀਕਾ ਭਰਾਇਆ ਵਾ ਇਹਦੇ।
ਠੀਕ ਹੈ ਜੀ, ਠੀਕ ਹੈ ਗੱਲ।
ਹਾਂ,
ਤੇ ਤਕਰੀਬਨ ਅੱਜ ਮੇਰਾ ਖਿਆਲ ਹੈ 18-19 ਦਿਨ ਦਾ ਹੋ ਗਿਆ ਟੀਕਾ ਇਹਦੇ।
18-19 ਦਿਨ ਹੋ ਗਏ ਟੀਕਾ ਭਰਾਏ ਨੂੰ।
ਬੋਲੀ ਤਾਂ ਨਹੀਂ ਦੁਬਾਰਾ?
ਨਾ ਬਾਈ।
ਦੁੱਧ ਕਿੰਨਾ ਇਹਦੇ ਕੋਲੇ ਹੁਣ?
ਦੁੱਧ ਹੋਊ ਬਾਈ 14 ਤੋਂ ਪਲੱਸ, 15 ਤਿਆਰ ਹੋਵੇ, 14 ਖੁੱਲਾ ਹੋਊਗਾ।
ਸੂਆ ਕਿਹੜਾ ਇਹਦਾ?
ਸੂਆ ਪਹਿਲਾ ਬਾਈ ਇਹਦਾ ਵੀ ਬੈੜ ਦਾ।
ਵੱਡੀ ਬਹੁਤ ਹੈ ਇਹ ਵੀ ਹਨਾ ਕੱਦ ਕਾਠ ਚ। ਇਹ ਕਿਹੜੀ ਕੰਪਨੀ ਚ ਆ ਗਈ ਫਿਰ?
ਇਹ ਬਾਈ ਕ੍ਰਾਸ ਆ ਗਈ, ਸਾਹੀਵਾਲ ਕ੍ਰਾਸ ਜਾਂ ਜਰਸੀ ਕ੍ਰਾਸ ਜਾਂ।
ਜਿਵੇਂ ਜਰਸੀ ਤੇ HF Sahiwal cross ਅੰਗ ਚ ਆ ਗਈ। ਗਰਮ ਤਾਂ ਨਹੀਂ ਹੈਗੀ ਇਹ?
ਨਾ ਨਾ ਬਾਈ, ਬਾਹਲੀ ਠੰਡੀ ਬੈੜ ਹੈ ਤਾਂ, ਬਾਹਲੀ ਨਜਾਇਜ਼ ਠੰਡੀ ਆ ਬਾਈ।
ਚੁਆਈ ਦੀ ਠੰਡੀ ਬਿਲਕੁਲ।
ਜਦੋਂ ਕੇਰਾਂ ਥੱਲੇ ਬਹਿ ਗਏ ਐ ਨਹੀਂ ਵੀ ਲੱਤਾਂ ਲੁੱਤਾਂ ਮਾਰੂ ਜਮਾਂ, ਸਵਾਲ ਹੀ ਨਹੀਂ ਪੈਦਾ।
ਦੁੱਧ ਹਾਜ਼ਰ ਕਿੰਨਾ ਇਹਦੇ ਕੋਲੇ?
ਦੁੱਧ ਬਾਈ 15 ਕਿਲੋ ਤਿਆਰ ਆ ਇਹ ਥੱਲੇ, ਕੋਈ 14 ਮੰਨ ਕੇ ਭਲਾ ਚਾਰ ਟਾਈਮ ਤਸੱਲੀ ਕਰ ਲੈ।
15 ਕਿਲੋ ਇਹਦੇ ਕੋਲ ਵੀ ਹਾਜ਼ਰ ਆ, ਤੇ ਪਲੱਸ ਟੀਕਾ ਵੀ ਇਹਦੇ ਭਰਾਇਆ ਹੋਇਆ।
ਹਾਜ਼ਰ ਬਾਈ। ਹਾਂ ਬਾਈ।
ਦੁੱਧ ਇਹਦਾ ਚੰਗੀ ਫੈਟ ਵਾਲਾ
ਇਹਦੀ ਬਾਈ 5.5 ਫੈਟ ਆਉਂਦੀ ਹੈ।
5-5 ਮੱਝ ਦੇ ਏੜ ਗੇੜੀ ਆਉਂਦੀ ਆ।
ਹਾਂ ਬਾਈ, ਮੱਝ ਦੇ 14 ਕਿਲੋ ਵਾਲੀ ਬਾਈ ਮੱਝ 1.35 40 ਤੋਂ ਘੱਟ ਆਉਂਦੀ ਹੈ, ਮੱਝ ਦਾ ਮੁਕਾਬਲਾ ਕਰਦੀ ਹੈ।
ਠੀਕ ਹੈ ਗੱਲ। ਆ ਬਾਈ ਕਹਿੰਦਾ ਇਹ ਵੱਛੀ ਨੇ ਮੱਝ ਦਾ ਮੁਕਾਬਲਾ ਹੀ ਕਰਨਾ ਤੇ ਬਾਕੀ ਕਰਨਾ ਵੀ ਆ, ਕਿਉਂਕਿ 14-15 ਕਿਲੋ ਦੁੱਧ ਇਹਦੇ ਕੋਲੇ ਹਾਜ਼ਰ ਆ ਗਿਆ ਇਸ ਟਾਈਮ, ਤੇ ਨਾਲ ਟੀਕਾ ਵੀ ਲੱਗਿਆ, ਤੇ ਸੁਭਾਅ ਦੀ ਬਾਈ ਕਹਿੰਦਾ ਹੈਗੀ ਆ ਬਿਲਕੁਲ ਠੰਡੀ ਸੀਲ, ਤੇ ਕੱਦ ਕਾਠ ਵੀ ਚੰਗਾ, ਤੇ ਗਰਮੀ 'ਚ ਚੱਲਣ ਵਾਲੀ ਆ, ਤੇ ਇਹਦੀ ਫੈਟ ਪਰਸੈਂਟੇਜ ਵੀ ਚੰਗੀ ਆ।
ਸੁਭਾਅ ਦੀ ਤਾਂ ਬਹੁਤ ਠੰਡੀ ਹੈ ਬਾਈ।
ਇਹਦੇ ਪੈਸੇ ਕਿੰਨੇ ਲੈ ਲਾਂਗੇ ਆਪਾਂ?
ਇਹਦਾ ਬਾਈ 50,000 ਆ ਮੁੱਲ।
ਕਿੰਨੇ ਦੀ ਹੋ ਜੂ?
ਇਹ 47 ਦੀ ਜੈਸ ਨੂੰ ਹੀ ਹੋਊ ਬਾਈ।
47 ਦੀ, 15 ਕਿਲੋ ਦੁੱਧ ਨਾਲ।
ਹਾਂ, ਜਮਾ ਨੈਟ ਤਿਆਰ ਬਾਈ।
ਆ ਨੰਬਰ ਬੋਲ ਦਿਓ ਜੀ।
ਨੰਬਰ ਆਪਣਾ ਬਾਈ 7986286471, ਜ਼ਿਲ੍ਹਾ ਬਠਿੰਡਾ।
ਪਿੰਡ ਗੋਬਿੰਦਪੁਰਾ, ਤਹਿਸੀਲ ਨਥਾਣਾ, ਜ਼ਿਲ੍ਹਾ ਬਠਿੰਡਾ।
ਹਾਂਜੀ ਬਾਈ।
ਇੱਕ ਤਾਂ ਸੱਜਣੋ ਆਪਾਂ ਤੁਹਾਨੂੰ ਇਹ ਤੋਕੜ ਵੱਛੀ ਦਿਖਾਈ ਆ, 15 ਕਿਲੋ ਦੁੱਧ ਹਾਜ਼ਰ ਆ, 2 ਤਰੀਕ ਦਾ ਟੀਕਾ ਲੱਗਿਆ ਪਿਆ। ਇਹ ਬਾਈ ਕਹਿੰਦਾ ਦੇਣੀ ਆ 47 ਦੀ ਜੈਸ ਨੋ। ਤੇ ਇੱਕ ਆਪਾਂ ਤੁਹਾਨੂੰ ਆਹ ਵੱਛੀ ਦਿਖਾਈ ਆ, ਪਹਿਲਾ ਸੂਆ, 21 ਕਿਲੋ ਦੁੱਧ ਹਾਜ਼ਰ, ਇਹ ਬਾਈ ਕਹਿੰਦਾ ਦੇਣੀ ਆ 1000 ਘੱਟ 80 ਦੀ। ਤੇ ਇੱਕ ਤੁਹਾਨੂੰ ਆਹ ਗੱਬਣ ਦਿਖਾਈ ਆ, ਇਹਦੀ ਬਾਡੀ ਮੱਝਾਂ ਨਾਲ ਦੀ ਆ ਗਈ, ਇਹ ਦੇਣੀ ਆ ਬਾਈ ਕਹਿੰਦਾ 78 ਦੀ, ਪਹਿਲਾਂ ਦਾ ਰਿਕਾਰਡ 25 ਦਾ, 25 ਦੀ ਗਰੰਟੀ ਦੇ ਦਾਂਗੇ, ਹਫਤਾ ਕੱਢਦੀ ਆ। ਤੇ ਇੱਕ 21 ਕਿਲੋ ਦੁੱਧ ਹਾਜ਼ਰ, 4 ਦੰਦ ਵੱਛੀ ਨਾਲ ਵੀ ਵੱਛੀ, ਇਹ ਵੀ ਬਾਈ ਕਹਿੰਦਾ 78 ਦੀ ਦੇਵਾਂਗੇ। ਬਾਕੀ ਜੇ ਕਿਸੇ ਭਰਾ ਨੇ ਜੋੜਾ ਲੈਣਾ ਤਾਂ ਜੋੜੇ ਦੀ 100 ਕਿਲੋਮੀਟਰ ਪਹੁੰਚ ਹੋ ਜੂਗੀ। ਪਿੰਡ ਗੋਬਿੰਦਪੁਰਾ, ਤਹਿਸੀਲ ਨਥਾਣਾ ਤੇ ਜ਼ਿਲ੍ਹਾ ਬਠਿੰਡਾ। ਇਹਨਾਂ ਚਾਰੇ ਬੈੜਾਂ ਚੋਂ ਜਿਹੜੀ ਵੀ ਤੁਹਾਡੇ ਪਸੰਦ ਆਊਗੀ, ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਖਰੀਦ ਕੇ ਲੈ ਜਿਓ। ਧੰਨਵਾਦ ਜੀ।